Kalam Meri Da Jaanm Hoiya ਮੇਰੇ ਬੁਰੇ ਹਾਲਾਤਾਂ ਤੋਂ। ਕਾਫੀ ਕੁਝ ਮੈਂ ਲਿਖਣਾ ਸਿੱਖ ਲਿਆ ਨਿੱਜੀ ਸਾਕਾਂ ਤੋਂ। ਛੋਟੀ ਉਮਰੇ ਮਾਂ-ਬਾਪ ਦਾ ਸਾਇਆ ਉੱਠ ਗਿਆ ਸੀ, ਦੁੱਖਾਂ ਵਾਲਾ ਬੱਦਲ ਜਿਵੇਂ ਸਿਰ ਤੇ ਟੁੱਟ ਗਿਆ ਸੀ। ਡਾਢਾ ਦਿਲ ਘਬਰਾਉਂਦਾ ਸੀ ਜ਼ਿੰਦਗੀ ਦੀਆਂ ਵਾਟਾਂ ਤੋਂ। Kalam Meri Da Jaanm Hoiya ਮੇਰੇ ਬੁਰੇ ਹਾਲਾਤਾਂ ਤੋਂ। ਮੇਰੇ ਮਾਮੇ ਮਾਸੀਆਂ ਨੇ ਮੂੰਹ ਪਾਸੇ ਫੇਰ ਲਏ, ਅਸੀਂ ਜਿਵੇਂ ਹਿਰਨੀ ਦੇ ਬੱਚੇ ਕੁੱਤਿਆਂ ਘੇਰ ਲਏ। ਮਿਲੀਆਂ ਬਹੁਤ ਨਸੀਹਤਾਂ ਸੀ ਸਮੇਂ ਦੀਆਂ ਚਾਟਾਂ ਤੋਂ। Kalam Meri Da Jaanm Hoiya ਮੇਰੇ ਬੁਰੇ ਹਾਲਾਤਾਂ ਤੋਂ। ਮਾਂ ਵਰਗੀ ਤੇ ਰੱਬ ਵਰਗੀ ਇੱਕ ਭੈਣ ਜੋ ਸਾਡੀ ਆ, ਦੁੱਖ ਸਾਡਾ ਨਹੀਂ ਜਰ ਸਕਦੀ, ਘਬਰਾਉਂਦੀ ਡਾਢੀ ਆ। ਹਰ ਵੇਲੇ ਸਾਨੂੰ ਕੱਢਦੀ ਰਹੀ ਦੁੱਖ ਦਿਆਂ ਘਰਾਟਾਂ ਚੋਂ। Kalam Meri Da Jaanm Hoiya ਮੇਰੇ ਬੁਰੇ ਹਾਲਾਤਾਂ ਤੋਂ। ਪੁੱਤਰ ਧੀ ਤੇ ਪਤਨੀ ਮੈਂ ਹੁਣ ਸੌਖੇ ਵਸਦੇ ਆਂ। ਪੁੱਤਰ ਧੀ ਤੇ ਪਤਨੀ ਮੈਂ ਹੁਣ ਸੌਖੇ ਵਸਦੇ ਆਂ। ਰੱਬ ਦੀਆਂ ਵਾਹੀਆਂ ਕਲਮਾਂ ਤੋਂ ਕਦੇ ਖਿੜਖਿੜ ਹੱਸਦੇ ਆਂ। ਕੁਲਦੀਪ ਚੀਦਾ ਹੁਣ ਖੁਸ਼ ਦਿਸਦਾ ਰੱਬ ਦੀਆਂ ਸੁਗਾਤਾਂ ਤੋਂ। Kalam Meri Da Jaanm Hoiya ਮੇਰੇ ਬੁਰੇ ਹਾਲਾਤਾਂ ਤੋਂ। Kalam Meri Da Jaanm Hoiya ਮੇਰੇ।